ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਅੱਜ ਕਾਂਗਰਸੀਆਂ ਨੇ ਇਕੱਠ ਕੀਤਾ ਹੈ ਚੋਣ ਕਮਿਸ਼ਨ ਦੇ ਖਿਲਾਫ। ਇਸ ਦਾ ਕੀ ਕਾਰਨ ਹੈ, ਤੁਹਾਨੂੰ ਵੀ ਦੱਸਦੇ ਹਾਂ। ਦੇਖੋ ਪਹਿਲਾਂ ਇਹ ਤਸਵੀਰਾਂ।
ਅੱਜ ਵੋਟ ਚੋਰੀ ਦੇ ਖਿਲਾਫ ਹੈ ਜੋ ਕਾਂਗਰਸ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਬਠਿੰਡਾ ਦੇ ਵਿੱਚ। ਜਿਹੜਾ ਬਠਿੰਡਾ ਦੀ ਇਹ ਟੀਮ ਪਹੁੰਚੀ ਹੈ, ਬਠਿੰਡਾ ਸ਼ਹਿਰੀ ਤੇ ਬਠਿੰਡਾ ਦਿਹਾਤੀ ਵੱਲੋਂ। ਤੁਸੀਂ ਵੇਖ ਸਕਦੇ ਹੋ, ਇਹ ਰੋਸ ਪ੍ਰਦਰਸ਼ਨ ਸ਼ੁਰੂ ਕਰਕੇ
ਭਾਜਪਾ ਤੇ ਚੋਣ ਕਮਿਸ਼ਨ ਦੇ ਖਿਲਾਫ ਇੱਕ ਕੈਂਡਲ ਮਾਰਚ ਹੈ, ਕੱਢਿਆ ਜਾ ਰਿਹਾ ਹੈ।
ਇਹ ਕੈਂਡਲ ਮਾਰਚ ਕੱਢਿਆ
ਉਸ ਦਾ ਮੁੱਖ ਕਾਰਨ ਵੋਟ ਚੋਰੀ ਜੋ ਸਕੈਂਡਲ ਹੋਇਆ ਹੈ।
ਬਠਿੰਡਾ ਦੇ ਵਿੱਚ ਬਠਿੰਡਾ
ਵੋਟ ਚੋਰ ਮੁਰਦਾਬਾਦ! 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 ਵੋਟ ਚੋਰ ਮੁਰਦਾਬਾਦ!
ਭਾਰੀ ਨਾਅਰੇਬਾਜ਼ੀ ਦੇ ਵਿਚਕਾਰ ਇਹ ਮਾਰਚ ਬਠਿੰਡਾ ਸ਼ਹਿਰ ਦੇ ਫਾਇਰ ਬ੍ਰਿਗੇਡ ਚੌਂਕ ਤੋਂ ਲੈ ਕੇ ਆਰੀਆ ਸਮਾਜ ਚੌਂਕ ਤੱਕ ਕੱਢਿਆ ਗਿਆ, ਜਿੱਥੇ ਕਿ ਦੇਸ਼ ਭਰ ਵਿੱਚ ਹੋ ਰਹੀ ਵੋਟਾਂ ਦੀ ਲੁੱਟ ਦਾ ਜੋ ਮੁੱਦਾ ਉਹ ਬਣਿਆ ਹੋਇਆ ਇਸ ਵਕਤ। ਕਾਫੀ ਵੱਡੇ ਇਲਜ਼ਾਮ ਰਾਹੁਲ ਗਾਂਧੀ ਜੀ ਵੱਲੋਂ ਲਗਾਏ ਗਏ ਨੇ ਚੋਣ ਕਮਿਸ਼ਨ ਅਤੇ ਭਾਜਪਾ ਦੇ ਉੱਪਰ। ਇੱਥੋਂ ਤੱਕ ਕਿਹਾ ਗਿਆ ਹੈ ਕਿ ਜੋ ਪ੍ਰਧਾਨ ਮੰਤਰੀ ਹੈ, ਉਹ ਚੋਰੀ ਦੀਆਂ ਵੋਟਾਂ ਨਾਲ ਬਣਿਆ ਹੋਇਆ ਪ੍ਰਧਾਨ ਮੰਤਰੀ ਹੈ। 29 ਲੋਕ ਸਭਾ ਸੀਟਾਂ ਦੀ ਤਾਂ ਉਹਨਾਂ ਨੇ ਦੱਸ ਹੀ ਦਿੱਤੀ ਜਿਨ੍ਹਾਂ 'ਚ ਗੜਬੜ ਹੋਈ ਹੈ, ਤੇ ਉਸ ਦੇ ਖਿਲਾਫ ਇਹ ਨਾਅਰੇਬਾਜ਼ੀ ਜੋ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਭਾਜਪਾ ਦੇ ਖਿਲਾਫ। ਦੇਸ਼ ਦੀਆਂ ਸੰਵਿਧਾਨਿਕ ਸੰਸਥਾਵਾਂ ਨੂੰ ਬਚਾਉਣ ਦੇ ਲਈ ਇਹ ਜੋ ਲੜਾਈ ਹੁਣ ਸੜਕਾਂ ਦੇ ਉੱਪਰ ਉਤਰ ਆਈ ਹੈ। ਵੇਖੋ ਚੋਣ ਕਮਿਸ਼ਨ ਇਸ ਦਾ ਕੀ ਜਵਾਬ ਦੇ ਰਿਹਾ ਹੈ। ਹਾਲੇ ਤੱਕ ਤਾਂ ਚੋਣ ਕਮਿਸ਼ਨ ਵੱਲੋਂ ਕੋਈ ਸੰਤੁਸ਼ਟ ਭਰੀ ਜੋ ਜਵਾਬੀ ਕਾਰਵਾਈ ਨਹੀਂ ਕੀਤੀ ਗਈ ਜਾਂ ਜਵਾਬ ਨਹੀਂ ਦਿੱਤਾ ਗਿਆ। ਬੀਜੇਪੀ ਹੀ ਅਜੇ ਉਹਨਾਂ ਦੇ ਹੱਕ 'ਚ ਉਤਰੀ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਹੋਰ ਭਖਦਾ ਸਾਨੂੰ ਨਜ਼ਰ ਆ ਸਕਦਾ ਹੈ।
ਹਾਂ, ਹਾਂ, ਹਾਂ। ਆ ਜਾ, ਆ ਜਾ, ਆ ਜਾ, ਬਾਹਰ ਹੀ ਖੜੇ। ਹੈਂ? ਹਾਂ, ਹਾਂ।